ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਪਹੁੰਚੇ ਜੀ ਸ੍ਰੀ ਮਸਤੂਆਣਾ ਸਾਹਿਬ, ਗੁਰਦੁਆਰਾ ਅੰਗੀਠਾ ਸਾਹਿਬ। ਤੇ ਆਪਣੇ ਲੈਂਟਰ ਦੀ ਸੇਵਾ ਜੀ, ਪਹਿਲਾਂ ਪਿਛਲੇ ਐਤਵਾਰ ਥੋੜਾ ਢੂਲੇ ਦਾ ਕੰਮ ਰਹਿੰਦਾ ਸੀ ਤੇ ਉਹਦੇ ਕਰਕੇ ਮਿੱਸ ਮਾਰਤੀ ਸੀ ਮਿਸਤਰੀਆਂ ਨੇ ਵੀ ਅਗਲੇ ਐਤਵਾਰ। ਤੇ ਅੱਜ ਸੰਗਤ ਦਾ ਬਹੁਤ ਜ਼ਿਆਦਾ ਇਕੱਠ ਹੈ ਲਵੇ ਲਾਉਣੇ ਪਿੰਡਾਂ ਦਾ। ਤੇ ਬਾਕੀ ਤੁਹਾਡੀ ਮੈਂ ਗੱਲ ਕਰਾਉਣਾ ਇੱਧਰ ਆਪਣੇ ਮੁੰਡਿਆਂ ਨਾਲ। ਹਾਂ ਵਿੱਕੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੇਟ ਕਿਵੇਂ ਹੋ ਗਏ ਪਹਿਲਾਂ ਤੁਸੀਂ ਐਂ ਦੱਸੋ ਅੱਜ?
ਨਹੀਂ, ਆਏ ਲੇਟ ਤਾਂ ਨਹੀਂ ਹੋਇਆ ਜੀ।
ਕਿੰਨੇ ਵਜੇ ਤੁਰੇ ਤੁਸੀਂ?
ਅਸੀਂ ਤੁਰ ਤਾਂ ਟਾਈਮ ਨਾਲ ਹੀ ਪਈ, ਸਾਡੇ ਕੋਲ ਸਕੂਟਰੀ ਚਾਰਜ ਵਾਲੀ ਸੀ।
ਅੱਛਾ, ਚਾਰਜ ਆ। ਮਾਈਕ ਮੂੰਹ ਲਵੇ ਰੱਖ ਮਾੜਾ ਜਿਹਾ। 10 ਵਜੇ ਤੁਰੇ ਸੀ?
ਹਾਂ, ਸਕੂਟਰੀ ਸਾਡੀ 20 ਦੀ ਸਪੀਡ ਤੇ ਆਈ ਹੈਗੀ, ਟਾਪੇ ਜਿਹੇ ਹਿੱਲੇ ਹੋਏ ਨੇ ਉਹਦੇ।
ਠੀਕ ਹੈ, ਠੀਕ ਹੈ।
ਤਾਂ ਕਰਕੇ ਆਈ ਤੁਰ ਤਾਂ ਟਾਈਮ ਨਾਲ ਹੀ ਪਈ, ਰਾਹ 'ਚ ਟਾਈਮ ਲੱਗ ਗਿਆ ਥੋੜਾ ਜਿਹਾ।
ਇੱਕ ਆਪਣਾ ਬੂਟਾ, ਤੇਰਾ ਬੂਟਾ ਹੋਰ ਬੂਟੇ ਠੀਕ ਹੈ?
ਚਾਚਾ ਜੀ, ਹਾਂ ਜੀ। ਸਕੂਟਰੀ ਇਹਨਾਂ ਦੀ ਹੋਈ ਸੀ ਜੀ।
ਇਹ ਆਪਣੀ ਸੰਗਤ ਆ ਜੀ, ਉਹ ਸਾਡਾ ਪ੍ਰਭੂ ਹੈ, ਬਰੋਨੀ ਹੈ, ਗੁਰਵਿੰਦਰ ਪਿਆ ਇੱਧਰ, ਆਪਣੀ ਜਿੰਮੀ ਜੀ ਨੇ।
ਜੋਧਵੀਰ ਸਿੰਘ ਜਿੰਮੀ।
ਇੱਧਰ ਸਹਿਜ ਆ ਗਿਆ ਤੇ ਆਹ ਮੁੰਡੇ, ਕਿਹੜਾ ਪਿੰਡ ਆ ਬਈ ਤੇਰਾ? ਦੁੱਗਾ। ਦੁੱਗਾ ਦੀ ਸੰਗਤ ਵੀ ਬਹੁਤ ਪਹੁੰਚੀ ਹੈ। ਤੇ ਬਾਕੀ ਤੁਹਾਨੂੰ ਅੱਗੇ ਦਿਖਾਉਣੇ ਆ ਜਿਵੇਂ ਜਿਵੇਂ ਸੇਵਾ ਚੱਲਦੀ ਹੈ। ਹੁਣ ਉਧਰ ਇਕੱਠ ਰਸ ਹੋਣ ਦੇ ਕਾਰਨ ਅਸੀਂ ਚਾਹ ਪੀਣ ਦੇ ਲਈ ਇੱਧਰ ਲੰਗਰ ਦੇ ਵਿੱਚ ਬਹਿ ਗਏ ਸੀ।
ਤੇ ਬੋਲਣੇ ਨੇ।
ਤੇ ਆਜੋ ਜੀ, ਤੁਹਾਨੂੰ ਦਿਖਾਉਣੇ ਆ ਫਿਰ ਅੱਗੇ।
ਹਾਂਜੀ, ਇੱਧਰਲੀ ਸਾਈਡ ਆ ਗਈ ਆਪਣੀ ਬੀਬੀਆਂ ਭਾਂਡਿਆਂ ਦੀ ਸੇਵਾ ਲਾਈ ਆ, ਕਿਉਂਕਿ ਲਵੇ ਲਾਉਣੇ ਪਿੰਡਾਂ ਦੇ ਵਿੱਚੋਂ ਜਦੋਂ ਪਤਾ ਲੱਗਿਆ ਵੀ ਲੰਗਰ ਦੀ, ਮਤਲਬ ਕਿ ਆਪਣੇ ਸਰਾਂ ਦੀ ਸੇਵਾ ਚੱਲਦੀ ਹੈ ਸ੍ਰੀ ਮਸਤੂਆਣਾ ਸਾਹਿਬ, ਤਾਂ ਸੰਗਤ ਆਪ ਮੁਹਾਰੇ ਆਉਂਦੀ ਹੈ ਲਵੇ ਲਾਉਣੇ ਸਾਰੇ ਪਿੰਡਾਂ ਦੇ ਵਿੱਚੋਂ। ਦੇਖੋ, ਤੁਹਾਨੂੰ ਇਕੱਠ ਦਿਖਾਉਂਦੇ ਅੱਜ। ਮੈਂ ਕਿਹਾ ਖੜਨ ਨੂੰ ਥਾਂ ਹੈ ਨਹੀਂ ਸੀ। ਦੇਖੋ ਬੱਠਲ ਕਿੰਨੀ ਦੂਰ ਤੱਕ ਲਾਈਨ ਲੱਗੀ ਖੜੀ ਹੈ। ਇਹ ਬਾਜਰੀ ਦੇ ਬੱਠਲ ਨੇ ਜਿਹੜੇ ਸੇਵਾਦਾਰ ਲਈ ਖੜੇ ਨੇ। ਤੇ ਇੱਧਰ ਆਪਣੇ ਸੇਵਾਦਾਰ ਫਿਰਦੇ ਆ ਭਾਈ, ਹਨਾ। ਸਾਰੇ ਆਲੇ ਦੁਆਲੇ ਤੁਹਾਨੂੰ ਉੱਪਰ ਜਾ ਕੇ ਵੀ ਮੈਂ ਦਿਖਾਉਣਾ। ਜਿਹੜੀ ਇਹ ਮਤਲਬ ਆਹ ਸਾਹਮਣੇ ਬਿਲਡਿੰਗ ਦਿਸ ਰਹੀ ਹੈ, ਇਹਦਾ ਪਹਿਲੇ ਐਤਵਾਰ ਪਾਇਆ ਸੀ ਲੈਂਟਰ। ਉਹ ਜਿਹੜੀ ਪਰੇ ਸਾਹਮਣੇ ਦਿਸ ਰਹੀ ਹੈ, ਉਹ ਵੀ ਤੁਹਾਨੂੰ ਮੈਂ ਬਾਅਦ ਦੇ ਵਿੱਚ ਵੀ ਦਿਖਾਊਂਗਾ ਸਾਰੀ। ਉਹਦਾ ਪਿਛਲੇ ਐਤਵਾਰ ਤੇ ਅੱਜ ਵਿਚਾਲੇ ਥਾਂ ਭਰਿਆ, ਅੱਜ ਤੁਹਾਨੂੰ ਉੱਪਰੋਂ ਦਿਖਾਉਣਾ। ਜਿਹੜੇ ਸਭ ਤੋਂ ਪਹਿਲਾਂ ਲੈਂਟਰ ਜਿਹੜੀ ਸਾਈਡ ਦਾ ਪਿਆ ਸੀ, ਉਹ ਆ ਸੀ, ਜਿਹੜੇ ਪੌੜੀਆਂ ਉੱਤੋਂ ਦੀ ਆਪਾਂ ਜਾ ਰਹੇ ਹਾਂ। ਇਹ ਸਾਰਿਆਂ ਨੂੰ ਪਹਿਲਾ ਐਤਵਾਰ ਤੀ ਜਿਹੜਾ, ਉਸ ਦਿਨ ਸਰਾਂ ਦੇ ਪਹਿਲੀ ਮੰਜ਼ਿਲ ਦੇ ਮਤਲਬ ਕਿ ਆਹ ਸਾਈਡ ਤੇ ਲੈਂਟਰ ਪਿਆ ਸੀ। ਦੇਖੋ ਸੇਵਾਦਾਰਾਂ ਦਾ ਇਕੱਠ ਦੇਖੋ ਤੁਸੀਂ, ਲਾਈਨਾਂ ਦੇਖੋ ਕਿੱਡੀਆਂ ਕਿੱਡੀਆਂ ਲਾਈਨਾਂ ਨੇ ਸੇਵਾਦਾਰਾਂ ਦੀਆਂ। ਬਾਕੀ ਉੱਪਰ ਵੀ ਦੇਖੋ, ਤੁਹਾਨੂੰ ਦਿਖਾਉਣਾ ਸਾਰਾ, ਆ ਜਾਓ ਅੱਗੇ ਅੱਗੇ। ਆਹ ਜਿਹਦੇ ਉੱਤੇ ਆਪਾਂ ਹੁਣ ਤੁਰੇ ਫਿਰ ਰਹੇ ਹਾਂ, ਫਿਰਦਾ ਮੈਂ, ਇਹ ਪਹਿਲੇ ਐਤਵਾਰ ਨੂੰ ਪਾਈ ਤੀ, ਤੁਹਾਨੂੰ ਪਹਿਲਾਂ ਵੀ ਦੱਸਿਆ ਮੈਂ। ਤੇ ਅੱਜ ਜਿੰਮੀ ਹੈਗਾ, ਮੈਂ ਹੁਣ ਤੁਹਾਨੂੰ ਦੂਸਰੀ ਸਾਈਡ ਵੀ ਦਿਖਾਉਣਾ, ਜਿਹੜੇ ਪਿਛਲੇ ਤੋਂ ਪਿਛਲੇ ਮਤਲਬ ਸੈਕਿੰਡ ਐਤਵਾਰ ਨੂੰ ਲੈਂਟਰ ਪਾਇਆ ਤੀ ਜਿਹੜਾ, ਉਹ ਵੀ ਦਿਖਾਊਂਗਾ। ਦੇਖੋ ਸੇਵਾਦਾਰਾਂ ਦਾ ਉਤਸ਼ਾਹ ਦੇਖੋ, ਹਨਾ, ਲੈਣ ਵਾਰ ਮਸ਼ੀਨ ਨੂੰ ਸਾਹ ਨਹੀਂ ਲੈਣ ਦਿੰਦੇ। ਜੇ ਅੱਜ ਚਾਰ ਮਸ਼ੀਨਾਂ ਵੀ ਹੁੰਦੀਆਂ, ਮੇਰਾ ਖਿਆਲ ਚਾਰ ਮਸ਼ੀਨਾਂ ਵੀ ਘੱਟ ਪੈ ਜਾਂਦੀਆਂ, ਸੇਵਾਦਾਰ ਇੰਨੇ ਕੁ ਤੀ ਜਿਹੜੇ ਕਿ ਮਤਲਬ ਅੱਧੀ ਸੰਗਤ ਹਜੇ ਰੈਸਟ ਤੇ ਹੁੰਦੀ ਤੀ, ਮਤਲਬ ਅੱਡੋ ਅੱਡ ਬਾਰੀਆਂ ਵੰਡ ਕੇ ਵੀ ਹਾਂ ਵੀ ਹੁਣ 10 ਬੰਦੇ ਤੁਸੀਂ ਆ ਜਾਓ, 10 ਬੰਦੇ ਤੁਸੀਂ ਆ ਜਾਓ, ਐਂ ਵਾਧੂ। ਬਾਬੇ ਦੇ ਘਰ ਤੇ ਤੁਹਾਨੂੰ ਪਤਾ ਹੀ ਹੈ ਯਾਰ ਵੀ ਕੋਈ ਘਾਟ ਨਹੀਂ। ਆਹ ਆ ਗਿਆ ਜੀ ਆਪਣਾ, ਇੱਧਰਲੀ ਸਾਈਡ ਆ ਗਈ, ਹਨਾ। ਤੇ ਇੱਥੇ ਦੇਖੋ, ਆਹ ਵਿਚਾਲੇ ਜਿਹੜਾ ਲੈਂਟਰ ਪੈ ਰਿਹਾ, ਇਹ ਉਹ ਦਿਖਾ ਰਿਹਾ ਮੈਂ ਤੁਹਾਨੂੰ। ਸੰਗਤ ਦੇਖੋ ਪਹਿਲਾਂ ਤਾਂ, ਹੈਗਾ ਕਿਤੇ ਖੜ੍ਹਨ ਨੂੰ ਥਾਂ ਜਾਂ ਕੋਈ ਵਾਧੂ, ਮਤਲਬ ਖੜ੍ਹਨ ਨੂੰ ਥਾਂ ਹੈ ਹੀ ਨਹੀਂ। ਇੰਨਾ ਸੰਗਤ ਦਾ ਉਤਸ਼ਾਹ ਇੱਥੇ ਬਾਬੇ ਦੇ, ਕਿਉਂਕਿ ਸਾਨੂੰ ਪਤਾ ਹੀ ਹੈ ਯਾਰ, ਮਹਾਂਪੁਰਸ਼ਾਂ ਦੀ ਧਰਤੀ ਹੈ ਬਾਈ, ਹਨਾ, ਇੱਥੇ ਮੂੰਹੋਂ ਮੰਗੀਆਂ ਮੁਰਾਦਾਂ ਮਿਲਦੀਆਂ ਨੇ ਬਾਬੇ ਦੇ। ਇਕੱਠ ਦੇਖੋ, ਸਾਰੇ ਭਰਾ ਆਪੋ ਆਪਣੀਆਂ ਬਾਰੀਆਂ ਮੁਤਾਬਕ ਵੰਡ ਕੇ, ਹਨਾ, ਕੰਮ ਕਰਦੇ ਆ। ਤੇ ਆਹ ਆ ਗਏ ਜੀ ਆਪਣੇ ਜਿਹੜੇ ਪਿਛਲੇ ਤੋਂ, ਉਹ ਸਾਹਮਣੇ ਆ ਗਿਆ ਦਰਬਾਰ ਸਾਹਿਬ, ਗੁਰਦੁਆਰਾ ਆਪਣਾ ਅੰਗੀਠਾ ਸਾਹਿਬ ਦਾ ਦਰਬਾਰ ਸਾਹਿਬ ਉਹ। ਆਹ ਪਾਇਆ ਤੀ ਆਪਣੇ ਪਿਛਲੇ ਐਤਵਾਰ ਨੂੰ ਲੈਂਟਰ ਇੱਧਰਲੀ ਸਾਈਡ, ਜਿੱਥੇ ਆ ਖੜ੍ਹੇ ਆਪਾਂ, ਉਹ ਸੰਗਤ ਬੈਠੀ ਹੈ ਸਾਰੀ। ਇਹ ਪਿਛਲੇ ਐਤਵਾਰ ਨੂੰ ਪਾਇਆ ਤੀ ਜਿਹੜਾ ਮਤਲਬ ਲੰਘਿਆ, ਪਹਿਲਾਂ ਵੀਡੀਓ ਪਾਈ ਤੀ ਆਪਾਂ ਨੇ ਉਹਦੇ। ਤੇ ਅੱਜ ਆ ਵਿਚਾਲੇ ਵਿਚਾਲੇ ਜਿਹੜਾ ਰਹਿੰਦਾ ਤੀ ਇਹਦਾ, ਮਤਲਬ ਕਿ ਥੱਲੋਂ ਥੱਲੋਂ ਮੁਕੰਮਲ ਆਪਣੇ ਜੋੜ ਬਾਬੇ ਦੀ ਬਰਸੀ ਆਊਗੀ ਜਦੋਂ, ਤੁਹਾਨੂੰ ਪਤਾ 30, 31, 1 ਫਰਵਰੀ, 30, 31 ਜਨਵਰੀ, 1 ਫਰਵਰੀ ਦੀ ਹੁੰਦੀ ਹੈ। ਤੇ ਉਦੋਂ ਤੱਕ ਇਹ ਮੁਕੰਮਲ ਕਰਨੀ ਹੈ ਸਰਾਂ। ਕਹਿੰਦੇ 101 ਕਮਰਾ ਪੈਣਾ ਇਹਦੇ ਵਿੱਚ, ਤਿੰਨ ਮੰਜ਼ਲੀ ਸਰਾਂ ਪੈਣੀ ਹੈ ਇਹ। ਨਕਸ਼ਾ ਬਹੁਤ ਸੋਹਣਾ ਇਹਦਾ, ਤੁਹਾਨੂੰ ਦਿਖਾ ਦਾਂਗੇ ਬਕਾਇਦਾ, ਉਹਦੀ ਮੈਂ ਫੋਟੋ ਵੀ ਲਾਊਂਗਾ ਵੀਡੀਓ ਦੇ ਵਿੱਚ ਵੀ ਆਹ ਸਰਾਂ ਬਣਨੀ ਹੈ। ਦੇਖੋ ਸੰਗਤ ਦੇਖੋ, ਤੇ ਤੁਹਾਨੂੰ ਅੱਗੇ ਵੀ ਦਿਖਾਉਣਾ ਵੀ ਜੋ ਆਹ ਦੇਖੋ ਬਾਬੇ ਜਿਹੜੇ ਦਰਬਾਰ ਸਾਹਿਬ ਦੇ ਵਿੱਚ ਲੱਡੂ ਆਉਂਦੇ ਆ ਸੰਗਤ ਨੂੰ, ਜਿਹੜਾ ਵੀ ਕੁਛ ਆਉਂਦਾ ਚੱਕੋ ਜੀ ਸੰਗਤ ਨੂੰ ਸਾਰਿਆਂ। ਜੇ ਵੀਡੀਓ ਮਤਲਬ ਵਧੀਆ ਲੱਗੀ ਤੁਹਾਨੂੰ ਬਾਈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਪੇਜ ਨੂੰ ਫੋਲੋ ਵੀ ਕਰਿਓ ਤੇ YouTube ਤੇ ਵੀ ਆਪਣੇ ਪੇਜ ਨੂੰ ਮਤਲਬ ਦੀ ਸਬਸਕ੍ਰਾਈਬ ਕਰਿਓ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।